ਪੰਜਾਬ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ 1 ਕਿਲੋ 6 ਗ੍ਰਾਮ ਹੈਰੋਇਨ ਬਰਾਮਦ ਕੀਤੀ ਦੋਸ਼ੀ ਦੀ ਪਛਾਣ ਜਸਵੰਤ ਸਿੰਘ ਉਰਫ ਸਨੀ ਪੁੱਤਰ ਰਮੇਸ਼ RAM ਵਾਸੀ ਜ਼ਿਲ੍ਹਾ ਰੂਪਨਗਰ ਵਜੋਂ ਹੋਈ ਹੈ ਜਾਣਕਾਰੀ ਅਨੁਸਾਰ ASI ਮੀਵਾ ਸਿੰਘ ਪੁਲਿਸ ਪਾਰਟੀ ਨਾਲ ਗਸ਼ਟਤੇ ਸਨ ਤਾਂ ਜਦੋਂ ਉਹ ਅੰਬਾਲਾ ਕਾਲਕਾ ਕ੍ਰੋਸਿੰਗ ਤੇ ਪਹੁੰਚੇ ਤਾਂ ਉਹਨਾਂ ਨੇ ਕਿਸ਼ਨਪੂਰਾ ਵੱਲੋਂ ਇੱਕ ਵਿਅਕਤੀ ਨੂੰ ਆਉਂਦੇ ਦੇਖਿਆ ਪੁਲਿਸ ਨੇ ਦੇਖ ਕੇ ਉਕਤ ਵਿਅਕਤੀ ਅਚਾਨਕ ਘਬਰਾ ਗਿਆ ਅਤੇ ਭੱਜਣ ਦੀ ਕੋਸ਼ਿਸ਼ ਕਰਨ ਲੱਗਾ ਪੁਲਿਸ ਨੇ ਤੁਰੰਤ ਸ਼ੱਕ ਦੇ ਆਧਾਰ ਤੇ ਉਸ ਨੂੰ ਕਾਬੂ ਕਰ ਪੁੱਛਗਿੱਛ ਕੀਤੀ ਤਾਂ ਉਸ ਦੇ ਮੋਢੇ ਵਾਲੇ ਬੈਗ ਦੀ ਤਲਾਸ਼ੀ ਲਈ ਤਾਂ ਉਸ ਪਾਸੋਂ 1 ਕਿਲੋ 6 ਗ੍ਰਾਮ ਹਿਰੋਇਨ ਤੇ ਸਮਾਨ ਬਰਾਮਦ ਹੋਇਆ ਜਾਂਚ ਅਧਿਕਾਰੀ ਨੇ ਦੱਸਿਆ ਕਿ ਦੋਸ਼ੀ ਖਿਲਾਫ ਐਨਡੀਪੀਐਸਟ ਐਕਟ ਤਹਿਤ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੰਜਾਬ ਸਰਕਾਰ ਵੱਲੋਂ ਜੋ ਨਸ਼ਾ ਵਿਰੋਧ ਮਹਿਮ ਚਲਾਈ ਗਈ ਆ ਉਹਦੇ ਤਹਿਤ ਸਾਡੇ ਐਸਐਸਪੀ ਸਾਹਿਬ ਸ੍ਰੀ ਹਰਮਨਦੀਪ ਸਿੰਘ ਖਾਸ ਸਰ ਤੇ ਹੋਰ ਉੱਚ ਅਧਿਕਾਰੀਆਂ ਵੱਲੋਂ ਸਮੇਂ-ਸਮੇਂ ਸਰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਪੈਟ੍ਰੋਲਿੰਗ ਤੇ ਨਾਕਾਬੰਦੀ ਕਰੋ ਜਿਹਦੇ ਤਹਿਤ ਅਸੀਂ ਕੱਲ ਪੈਟ੍ਰੋਲਿੰਗ ਕਰ ਰਹੇ ਸੀ ਮੈਂ ਔਰ ਮੇਰੀ ਪੁਲਿਸ ਪਾਰਟੀ ਜਦ ਅਸੀਂ ਡੀਪੀਐਸ ਸਕੂਲ ਕੋਲ ਪੁੱਜੇ ਤਾਂ ਇੱਕ ਵਿਅਕਤੀ ਸਾਨੂੰ ਸ਼ੱਕੀ ਨਜ਼ਰ ਆਇਆ ਇਹਨੂੰ ਰੋਕ ਕੇ ਕਾਬੂ ਕੀਤਾ ਜਿਸ ਕੋਲ 1 ਕਿਲੋ 6 ਗ੍ਰਾਮ ਹੀਰੋਇਨ ਬਰਾਮਦ ਹੋਈ ਜਿਹਦਾ ਨਾਮ ਜਸਵੰਤ ਸਿੰਘ ਉਰਫ ਸਣੀ ਪੁੱਤਰ ਰਮੇਸ਼ਰਾਮ ਵਾਸੀ ਅਨੰਦਪੁਰ ਸਾਹਿਬ ਜ਼ਿਲ੍ਹਾ ਰੂਪਨਗਰ ਇਹ ਜਿਹੜੀ ਹੋਰੋਇਨ ਦੀ ਕੀਮਤ ਕਿੰਨੀ ਕਾਜੀ ਕੀਮਤ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਕਿੱਥੋਂ ਲੈ ਕੇ ਆਏ ਸੀ ਕਿੱਥੇ ਲੈ ਕੇ ਜਾਣ ਸੀ ਉਹ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਨੇ ਇੱਕ ਸਣੀ ਉਰਫ ਕਾਲੂ ਦਾ ਨਾਮ ਦੱਸਿਆ ਹਣੀ ਉਰਫ ਕਾਲੂ ਦਾ ਨਾਮ ਦੱਸਿਆ ਜਿਹੜਾ ਪਹਿਲਾਂ ਵੀ ਇਧੇ ਉੱਤੇ ਪਹਿਲਾਂ ਇੱਕ 302 ਦਾ ਮੁਕੱਦਮਾ ਦਰਜਾ ਹਜੇ ਹੋਰ ਇਨਵੈਸਟੀਗੇਸ਼ਨ ਚੱਲ ਰਹੀ ਆ ਕਿੰਨੇ ਦਿਨ ਦਾ ਰਿਮਾਂਡ ਲਏਗੇ ਅਸੀਂ 5 ਦਿਨਾਂ ਦਾ ਰਿਮਾਂਡ ਤੇ ਇਹ ਜਿਲ੍ਹਪੁਰ ਰਹਿੰਦਾ ਸੀ ਇਹ ਜਿਲ੍ਹਪੁਰ ਪਹਿਲੇ ਵੀ ਇਹ ਇਹਨਾਂ ਨੇ ਡੇਰਾ ਬਸੀ ਕਮਰਾ ਲਿਆ ਆਇਆ ਸੀਗਾ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿੱਥੇ ਆ ਦੇਰਾ ਬਸੀਮ ਵਰਕਪੁਰ ਰੋਡ ਦੇ ਉੱਤੇ ਕਿਤੇ ਕਮਰਾ ਲਿਆਂਦਾ ਸੀ ਯਾਰ ਇਹ ਕਹਿ ਲਈ ਹੈ ਇਸ ਦੇ ਸਬਕ ਕੋਈ ਸਾਥੀ ਇਹਦੇ ਨਾਲ ਹੋਰ ਵੀ ਸਾਥੀ ਹੈਗੇ ਨੇ ਅਸੀਂ ਉਹਨਾਂ ਨੂੰ ਇਸ ਨਵਾ ਅੱਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਲਗਾ ਕੋਈ ਸ਼ਰਤ ਵਿੱਚ ਵੱਡੇ ਖੁਲਾਸੇ ਹੋ ਸਕਦੇ ਕਿਉਂਕਿ ਰਿਕਵਰੀ ਵੱਡੀ ਹੈ ਕਾਫੀ ਵੱਡੀ ਹੈ ਹਾਂਜੀ ਹਾਂਜੀ ਬਿਲਕੁਲ ਉਮੀਦ ਆ ਸਰ ਮੌਕੇ ਤੇ ਕੋਈ ਵੈਪਨ ਹੋ ਰਿਹਾ ਵੈਪਨ ਵਗੈਰਾ ਕੋਈ ਨਹੀਂ ਪੈਦਲ ਹੀ ਜਾ ਰਿਹਾ ਸੀ ਇਹ ਪੈਦਲ ਖੜਾ ਕਿਸੇ ਦੀ ਜ਼ਿਆਦਾ ਵੇਟ ਕਰ ਰਿਹਾ ਹੁਣ ਕਿਉਂਕਿ ਹੁਣ ਇਹ ਇਨਵੈਸਟੀਗੇਸ਼ਨ ਦੇ ਵਿੱਚ ਹੈ ਕਿੰਨੇ ਵਜੇ ਦਾ ਟਾਈਮ ਸੀ ਇਹ ਸ਼ਾਮ ਨੂੰ 7:30 ਵਜੇ ਦਾ ਹੈ ਇੱਕ ਇਕੱਲਾ ਜਾ ਰਿਹਾ ਸੀ ਔਰ ਇਹਦੇ ਕਿਤੇ ਕਹਦੇ ਵਿੱਚ ਮਿਲੀ ਤਨ ਇਹਦੇ ਕੋਲ ਕਾਲੇ ਰੰਗ ਦਾ ਬੈਗ ਪਾਇਆ ਹੋਇਆ ਸੀ ਉਹਦੇ ਚ ਭਾਵੇਂ ਚਾਹ ਸਰ ਵੀ ਕਿਸੀ ਕੋਲ ਕਿਸੇ ਨੇ ਕੋਈ ਕਿਸ ਤਰ੍ਹਾਂ ਦੀ ਡਿਲੀਵਰੀ ਕੀ ਹੋ ਹਾਂਜੀ ਬਿਲਕੁਲ ਬਿਲਕੁਲ ਉਹ ਕਰ ਰਹੇ ਸੀ ਕੁਝ ਹੋਰ ਕੋਈ ਖਾਸ ਜਾਣਕਾਰੀ ਜੇ ਕੁਝ ਵੀ ਦੌਰਾਨ ਸਾਹਮਣੇ ਆਈ ਹੋਵੇ ਹਜੇ ਇੱਕ ਬੰਦੇ ਦਾ ਨਾਮ ਆਇਆ ਹਰੀ ਔਰ ਫਕਾਰੂ ਤੇ ਹੋਰ ਕੋਈ ਸਾਥੀ ਜਿਵੇਂ ਇਹਨਾਂ ਨੇ ਕਲੇਰਾ ਵਿੱਚ ਵੀ ਕਰ ਲਿਆ ਹੋਇਆ ਸੀਗਾ ਫੋਰ ਵੀ ਅਸੀਂ ਵੇਖ ਰਹੇ ਹਾਂ